ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Himachal ਦੇ ਵਿੱਚ ਲਗਾਤਾਰ ਭਾਰੀ ਮੀਂਹ ਦੇ ਚੱਲਦੇ ਹੋਏ ਤਬਾਹੀ ਦੀਆਂ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਸਨ, ਪਰ ਅੱਜ ਹਿਮਾਚਲ ਦੇ ਜ਼ਿਲ੍ਹਾ ਊਨੇ ਦੀ ਸਵਾਨ ਨਦੀ ਦੇ ਵਿੱਚ ਅਚਾਨਕ ਬਾਰਿਸ਼ ਦਾ ਪਾਣੀ ਆ ਜਾਣ ਦੇ ਨਾਲ ਪੰਜ ਲੋਕ ਉਸ ਨਦੀ ਦੇ ਵਿੱਚ ਫਸ ਗਏ ਤੇ ਜਿਨ੍ਹਾਂ ਦਾ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਸੀ। ਮੌਕੇ ਉੱਤੇ ਫਾਇਰ ਬ੍ਰਿਗੇਡ ਦੀ ਟੀਮਾਂ, police ਅਤੇ SDRF ਦੀ ਟੀਮਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਦੀ ਸਹਾਇਤਾ ਦੇ ਨਾਲ ਪੰਜ ਵਿਅਕਤੀਆਂ ਨੂੰ ਸਵਾਨ ਨਦੀ ਦੇ ਵਿੱਚੋਂ ਰੈਸਕਿਊ ਕੀਤਾ ਗਿਆ। ਪ੍ਰਸ਼ਾਸਨ ਲਗਾਤਾਰ ਗੁਹਾਰ ਲਗਾ ਰਿਹਾ ਹੈ ਕਿ ਬਰਸਾਤਾਂ ਦੇ ਚੱਲਦੇ ਹੋਏ ਸਵਾਨ ਨਦੀ ਦੇ ਲਾਗੇ ਨਾ ਜਾਵੋ, ਪਰ ਫਿਰ ਵੀ ਲੋਕ ਲਾਪਰਵਾਹੀ ਦਿਖਾਉਂਦੇ ਹੋਏ ਸਵਾਨ ਨਦੀ ਦੇ ਵਿੱਚ ਚਲੇ ਜਾਂਦੇ ਨੇ ਤੇ ਅਚਾਨਕ ਜਦੋਂ ਪਾਣੀ ਆ ਜਾਂਦਾ ਹੈ ਤਾਂ ਉਹਨਾਂ ਦੀ ਜਾਨ ਉੱਤੇ ਬਣ ਜਾਂਦੀ ਹੈ। ਤੇ ਅੱਜ ਜਦੋਂ ਪੰਜ ਲੋਕ ਸਵਾਨ ਨਦੀ ਦੇ ਵਿੱਚ ਫਸ ਗਏ ਤਾਂ ਉਹਨਾਂ ਵੱਲੋਂ ਮਦਦ ਦੀ ਗੁਹਾਰ ਲਗਾਈ ਗਈ ਤੇ ਮੌਕੇ ਉੱਤੇ ਪ੍ਰਸ਼ਾਸਨ ਪਹੁੰਚਿਆ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੈਸਕਿਊ ਕਰਕੇ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ ਹੈ। ਪਰ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪ੍ਰਸ਼ਾਸਨ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇੱਕ ਵਾਰ ਅਸੀਂ ਵੀ ਅਪੀਲ ਕਰਦੇ ਹਾਂ ਕਿ ਬਰਸਾਤਾਂ ਦੇ ਚੱਲਦੇ ਹੋਏ ਪਾਣੀ ਦੇ ਕਿਨਾਰੇ, ਖਾਸ ਕਰ ਸਤਲੁਜ ਦਰਿਆ ਤੇ ਸਵਾਨ ਨਦੀ ਦੇ ਕਿਨਾਰੇ ਨਾ ਜਾਵੋ ਅਤੇ ਨਾ ਹੀ ਹਿਮਾਚਲ ਦੇ ਪਹਾੜਾਂ ਵੱਲ ਜਾਣ ਦਾ ਕੋਈ ਪ੍ਰੋਗਰਾਮ ਬਣਾਓ। Punjab TV prime ਦੇ ਲਈ ਊਨਾ ਤੋਂ rakeshrana ਦੀ ਰਿਪੋਰਟ।